ਬਾਪੂ ਜੀ, ਕੀ ਗੱਲ ਹੋਈ, ਕੁਛ ਪ- ਪਤਾ ਲੱਗਿਆ ਤੁਹਾਨੂੰ ਹੁਣ ਤੱਕ? ਕਦੋਂ?
ਨਹੀਂ, ਉਹ ਤਾਂ ਜੀ ਮ, ਪਰਸੋਂ ਸ਼ਾਮ ਨੂੰ ਪੰਜ ਕੁ ਵਜੇ ਚਮਕੌਰ ਸਾਹਿਬ ਨੇ ਕੱਪੜੇ ਲੈਣ ਗਿਆ ਤਾ।
ਹਾਂਜੀ, ਠੀਕ ਹੈ ਜੀ।
ਉਹਦੇ ਨਾਲ ਪਤਾ ਲੱਗਿਆ ਵੀ ਉਹਦਾ ਯਾਰ ਦੋਸਤ ਹੋਰ ਬਹਿ ਗਏ ਗੱਡੀ 'ਚ।
ਹੂੰ
ਫਿਰ ਕੱਪੜੇ ਲੈ ਕੇ ਆਂਦੇ, ਫਿਰ ਦਾਰੂ ਦੂਰੂ ਪੀਣ ਲੱਗ ਗਏ।
ਹੂੰ
ਦਾਰੂ ਵੱਧ ਵਾਲਾ ਕੁਛ ਉਹਦੇ ਵਿੱਚ ਕੋਈ ਡੋਜ਼ ਵੱਧ ਦੇ ਦਿੱਤੀ, ਕੋਈ ਜ਼ਹਿਰੀਲੀ ਚੀਜ਼ ਦਿੱਤੀ ਜਾਂ ਕੋਈ ਨਸ਼ਾ ਦੇ ਦਿੱਤਾ, ਉਹ ਸਾਨੂੰ ਕੋਈ ਪਤਾ ਨਹੀਂ ਹੈਗਾ।
ਅੱਛਾ ਜੀ। ਹੂੰ
ਫਿਰ ਉਹ ਜ- ਉਹਨਾਂ ਨੂੰ ਰਾਤ ਦੇ ਗਿਆਰਾਂ ਵਜੇ ਕਿਤੇ ਸ਼ਮਸ਼ਾਨ ਘਾਟ ਦੇ ਵਿੱਚ, ਸੁੰਨ ਘਾਟ ਜਿੱਥੇ ਮ- ਕਿਸੇ ਨੂੰ ਦਿਖੇ ਨਾ ਹੈਗਾ, ਉੱਥੇ ਗੱਡੀ ਖੜ੍ਹਾ ਕੇ ਆਪ ਚਲੇ ਗਏ, ਭੱਜ ਗਏ।
ਹੂੰ
ਗੱਡੀ ਸਵੇਰੇ ਤੱਕ ਜਾ ਕੇ ਫਿਰ ਜਦ ਦੇਖੀ ਤਾਂ ਸਵੇਰੇ ਸਾਨੂੰ ਪਤਾ ਲੱਗਿਆ।
ਕੀ ਲੱਗਦਾ ਕਿ ਇਹ ਘਟਨਾ ਕਿਉਂ ਵਾਪਰੀ, ਕਿਵੇਂ ਵਾਪਰੀ ਜੀ?
ਇਹ ਤਾਂ ਜੀ ਬਸ ਕੁਦਰਤ ਨਾਲ ਚਾਂਸ ਇਹਦਾ ਕਰਿਆ, ਚਿੱਟੇ ਵਾਲੇ ਨੇ ਚਾਂਸ ਕਰਿਆ ਸਾਰਾ ਜਿੰਨਾ ਕਰਿਆਗਾ।
ਹੂੰ
ਭੁਲੇਖੇ ਨਾਲ ਚਿੱਟੇ ਵਾਲੇ ਨਾਲ ਲੈ ਗਏ, ਲਿਜਾ ਕੇ ਇੱਥੋਂ ਇੱਕ ਮੁੰਡਾ ਲੈ ਕੇ ਗਿਆ ਇਹਨੂੰ ਤੇ ਦੂਜੇ ਅੱਗੇ ਬਿਠਾ ਬਠੂ ਛੱਡੇ ਸੀਗੇ ਤੇ ਧੋਖਾ ਹੀ ਹੋਇਆ ਇਹਦੇ ਚ ਇਹਨਾਂ ਸ਼ਰੇਆਮ ਲਿਜਾ ਕੇ ਬਸ।
ਹੂੰ ਮਤਲਬ ਕਿੰਨੀ ਤਰੀਕ ਨੂੰ ਛੁੱਟੀ ਆਏ ਸੀ, ਤੁਸੀਂ ਸੂਚਿਤ ਕੀਤਾ ਜਿਹੜੇ ਅਧਿਕਾਰੀ ਨੂੰ?
ਇਹ ਚਾਰ ਜੁਲਾਈ ਨੂੰ ਛੁੱਟੀ ਆਇਆ।
ਠੀਕ ਹੈ ਜੀ।
ਚਾਰ ਜੁਲਾਈ ਨੂੰ ਛੁੱਟੀ ਆ ਕੇ ਸਿੱਧਾ ਚਲੇ ਗਿਆ ਜਲੰਧਰ।
ਹੂੰ
ਉੱਥੇ ਦੀ ਵਾਈਫ ਪੁਲਿਸ ਵਿੱਚ ਹੈ, ਪੁਲਿਸ 'ਚ ਨੌਕਰੀ ਕਰਦੀ ਹੈ, ਉੱਥੇ ਰਹਿੰਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਮ, ਮ, ਰਹੇ ਉਹ ਦਸ ਬਾਰਾਂ ਦਿਨ ਉੱਥੇ ਰਹਿ ਕੇ ਨਾ, ਫਿਰ ਇਹਦੇ ਬੇਟਾ ਉਹਦਾ ਨੌ ਮਹੀਨੇ ਦਾ ਤਾ, ਉਹ ਟੀਕਾ ਲਵਾਉਣ ਵਾਸਤੇ ਆਏ ਤੇ ਪਿੰਡ ਪੋਲੀਏ ਦਾ।
ਹੂੰ
ਇਹਦਾ ਕੋਈ ਪਾ ਨਹੀਂ ਹੈਗਾ। ਜਾਂ ਤਾਂ ਉਸ ਬੰਦੇ ਦੇ ਹੱਥ ਪੈ ਹੱਥ ਵੱਢੇ ਜਾਣ, ਜਿਹੜਾ ਕਰਦਾ ਇਹ ਨਸ਼ੇ ਦਾ ਕੰਮ, ਉਹਦੇ ਹੱਥ ਵੱਢੇ ਜਾਣ ਤਾਂ ਫਾਇਦਾ, ਜਾਂ ਉਹਨੂੰ ਗੋਲੀ ਛੂਟ ਹੋ ਜਾਏ ਬਸ।
ਹੂੰ ਹਾਂਜੀ, ਇਲਾਕੇ ਦੇ
ਚਿੱਟੇ ਦਾ ਇੱਥੇ ਫਤਿਹਪੁਰ, ਖੋਖਰਾਂ, ਚੱਕ, ਟੱਪਰੀਆਂ, ਇੱਧਰ ਆਮ ਸ਼ਰੇਆਮ ਵੇਚਦੇ ਫਿਰਦੇ ਆ, ਮੋਰੇ ਭਈਏ ਰੱਖੇ ਹੋਏ ਆ ਵੇਚਣ ਵਾਸਤੇ।
ਪਿੱਛੇ ਤੋਂ ਜੇ ਕੋਈ ਕਰਦਾ ਹੈ, ਜੇ ਕਿਸੇ ਦਾ ਬੈਕਗ੍ਰਾਉਂਡ ਇਹੋ ਜਿਹਾ ਹੈਗਾ,
ਉਹ ਤਾਂ ਮੈਡੀਕਲ ਹੁੰਦੀ ਹੈ ਜੀ, ਮੈਡੀਕਲ ਹੁੰਦਾ ਫੌਜ, ਮੈਂ ਵੀ ਆਰਮੀ ਚੋਂ ਆਇਆ ਜੀ, ਮੈਡੀਕਲ ਹੁੰਦਾ।
ਮੈਡੀਕਲ ਹੁੰਦਾ, ਮੈਂ ਉਹੀ ਗੱਲ ਕਰਦਾ।
ਹਾਂ ਜੀ, ਮੈਡੀਕਲ ਹੁੰਦਾ, ਉਹ ਇਹ ਨਹੀਂ ਨਾ ਕਰ ਸਕਦਾ ਜੀ ਉੱਥੇ ਹਰ ਤਿੰਨ
ਬਿਲਕੁਲ ਹੀ ਚਿੱਟਾ ਤੇ ਖਾਂਦਾ ਹੀ ਨਹੀਂ ਸੀਗਾ। ਸਾਡੇ ਵਿਆਹਿਆ ਹੋਇਆ ਸੀਗਾ, ਮੇਰਾ ਜਵਾਈ ਹੈ, ਮੇਰੀ ਗੁੜੀਆ ਮੈਨੂੰ ਦੱਸ ਦਿੰਦੀ ਚਿੱਟਾ ਚੁੱਟਾ ਚਿੱਟਾ ਚੁੱਟਾ ਪੀਂਦੇ ਨਹੀਂ ਸੀ, ਝਾਕਦੇ ਨਹੀਂ ਚਿੱਟੇ ਕੰਨੀ ਤਾਂ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਪਿਛਲੇ ਦਿਨਾਂ ਦੇ ਵਿੱਚ ਮੰਦਭਾਗੀ ਘਟਨਾ ਚਮਕੌਰ ਸਾਹਿਬ ਹਲਕੇ ਦੇ ਪਿੰਡ ਫਤਿਹਗੜ੍ਹ ਵੀਰਾਂ ਦੇ ਵਿੱਚ ਵਾਪਰਦੀ ਹੈ, ਜਿੱਥੇ ਛੁੱਟੀ ਆਇਆ ਨੌਜਵਾਨ ਫੌਜ ਦਾ, ਜੋ ਜਿਹਦਾ ਨਾਮ Kuljit Singh ਹੈ, ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ। ਇਸ ਦੇ ਪਿੱਛੇ ਅਲੱਗ-ਅਲੱਗ ਥਿਊਰੀਜ਼ ਨੇ, ਅਲੱਗ-ਅਲੱਗ ਧਾਰਾਵਾਂ ਚੱਲ ਰਹੀਆਂ ਨੇ। ਇੱਕ ਪਾਸੇ ਇਹ ਕਿਹਾ ਜਾ ਰਿਹਾ ਸੀ ਕਿ ਇਸ ਨੌਜਵਾਨ ਦੀ ਮੌਤ ਚਿੱਟੇ ਦੇ ਨਾਲ ਹੋਈ ਹੈ, ਪਰ ਦੂਜੇ ਪਾਸੇ ਪਰਿਵਾਰ ਅਤੇ ਪਿੰਡ ਵਾਸੀ ਤੇ ਰਿਸ਼ਤੇਦਾਰ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਉਸ ਨੂੰ ਜ਼ਹਿਰ ਕਿਸੇ ਸ਼ਰਾਬ ਦੇ ਵਿੱਚ ਪਾ ਕੇ ਕੋਈ ਇਸ ਤਰ੍ਹਾਂ ਦਾ ਪਦਾਰਥ, ਕੋਈ ਚਿੱਟੇ ਵਰਗਾ ਪਦਾਰਥ ਜਿਹੜਾ ਉਹ ਪਾ ਕੇ ਦਿੱਤਾ ਗਿਆ, ਜਿਸ ਦੇ ਨਾਲ ਓਵਰਡੋਜ਼ ਹੋਣ ਦੇ ਨਾਲ ਉਸ ਦੀ ਮੌਤ ਹੋਈ ਹੈ। ਤਾਂ ਪਰਿਵਾਰ ਉਸਦੇ ਅਸੀਂ ਪਿੰਡ ਪਹੁੰਚੇ ਹਾਂ ਫਤਿਹਗੜ੍ਹ ਵੀਰਾਂ, ਉਸ ਪਰਿਵਾਰ ਦੇ ਨਾਲ ਮੁਲਾਕਾਤ ਕਰਦੇ ਹਾਂ ਕਿ ਪਰਿਵਾਰ ਦਾ ਕੀ ਕੁਝ ਦਾਅਵਾ ਹੈ, ਕੀ ਕੁਝ ਕਹਿਣਾ ਹੈ।
ਤੇ ਕੀ ਕੁਝ ਕਹਿ ਰਹੇ ਨੇ ਉਸ ਪਿੰਡ ਦੇ ਲੋਕ। ਤਾਂ ਅ, ਪਰਿਵਾਰ ਜੋ ਵੀਰ ਫੌਜੀ ਵੀਰ ਸੀ, ਜਿਸ ਦੇ ਕਥਿਤ ਤੌਰ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ ਅ, ਕੁਝ ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਕੋਈ ਨਸ਼ੀਲਾ ਪਦਾਰਥ ਜਿਹੜਾ ਉਹ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਛੁੱਟੀ ਆਏ ਹੋਏ ਸੀ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਦਾਦਾ ਜੀ ਤੇ ਹੋਰ ਜੋ ਕਰੀਬੀ ਨੇ ਉਹ ਸਾਡੇ ਨਾਲ ਮੌਜੂਦ ਨੇ। ਬਾਪੂ ਜੀ, ਕੀ ਗੱਲ ਹੋਈ, ਕੁਝ ਪ- ਪਤਾ ਲੱਗਿਆ ਤੁਹਾਨੂੰ ਹੁਣ ਤੱਕ?
ਨਹੀਂ, ਉਹ ਤਾਂ ਜੀ ਮ, ਪਰਸੋਂ ਸ਼ਾਮ ਨੂੰ ਪੰਜ ਕੁ ਵਜੇ ਚਮਕੌਰ ਸਾਹਿਬ ਨੇ ਕੱਪੜੇ ਲੈਣ ਗਿਆ ਤਾ।
ਠੀਕ ਹੈ ਜੀ।
ਉਹਦੇ ਨਾਲ ਪਤਾ ਲੱਗਿਆ ਵੀ ਉਹਦਾ ਯਾਰ ਦੋਸਤ ਹੋਰ ਬਹਿ ਗਏ ਗੱਡੀ 'ਚ।
ਹੂੰ
ਫਿਰ ਕੱਪੜੇ ਲੈ ਕੇ ਆਂਦੇ, ਫਿਰ ਦਾਰੂ ਦੂਰੂ ਪੀਣ ਲੱਗ ਗਏ।
ਹੂੰ
ਦਾਰੂ ਵੱਧ ਵਾਲਾ ਕੁਛ ਉਹਦੇ ਵਿੱਚ ਕੋਈ ਡੋਜ਼ ਵੱਧ ਦੇ ਦਿੱਤੀ, ਕੋਈ ਜ਼ਹਿਰੀਲੀ ਚੀਜ਼ ਦਿੱਤੀ ਜਾਂ ਕੋਈ ਨਸ਼ਾ ਦੇ ਦਿੱਤਾ, ਉਹ ਸਾਨੂੰ ਕੋਈ ਪਤਾ ਨਹੀਂ ਹੈਗਾ।
ਹੂੰ
ਫਿਰ ਉਹ ਜ- ਉਹਨਾਂ ਨੂੰ ਰਾਤ ਦੇ ਗਿਆਰਾਂ ਵਜੇ ਕਿਤੇ ਸ਼ਮਸ਼ਾਨ ਘਾਟ ਦੇ ਵਿੱਚ, ਸੁੰਨ ਘਾਟ ਜਿੱਥੇ ਮ- ਕਿਸੇ ਨੂੰ ਦਿਖੇ ਨਾ ਹੈਗਾ, ਉੱਥੇ ਗੱਡੀ ਖੜ੍ਹਾ ਕੇ ਆਪ ਚਲੇ ਗਏ, ਭੱਜ ਗਏ। ਗੱਡੀ ਸਵੇਰੇ ਤੱਕ ਜਾ ਕੇ ਫਿਰ ਜਦ ਦੇਖੀ ਤਾਂ ਸਵੇਰੇ ਸਾਨੂੰ ਪਤਾ ਲੱਗਿਆ।
ਰਿਸ਼ਤੇ ਤੋਂ ਰਿਸ਼ਤੇ ਤੁਹਾਡਾ ਪੋਤਰਾ ਲੱਗਦਾ ਜੀ?
ਹਾਂ, ਮੇਰਾ ਪੋਤਾ ਜੀ।
ਠੀਕ ਹੈ।
ਹਾਂਜੀ, ਮੇਰਾ ਪੋਤਾ।
ਤੇ ਇਹ ਮਤਲਬ ਕਿੰਨੀ ਤਰੀਕ ਨੂੰ ਛੁੱਟੀ ਆਏ ਸੀ, ਤੁਸੀਂ ਸੂਚਿਤ ਕੀਤਾ ਜਿਹੜੇ ਅਧਿਕਾਰੀ?
ਇਹ ਚਾਰ ਜੁਲਾਈ ਨੂੰ ਛੁੱਟੀ ਆਇਆ।
ਠੀਕ ਹੈ ਜੀ।
ਚਾਰ ਜੁਲਾਈ ਨੂੰ ਛੁੱਟੀ ਆ ਕੇ ਸਿੱਧਾ ਚਲੇ ਗਿਆ ਜਲੰਧਰ।
ਹੂੰ
ਉੱਥੇ ਦੀ ਵਾਈਫ ਪੁਲਿਸ ਵਿੱਚ ਹੈ, ਪੁਲਿਸ 'ਚ ਨੌਕਰੀ ਕਰਦੀ ਹੈ।
ਠੀਕ ਹੈ।
ਉੱਥੇ ਰਹਿੰਦੀ ਸੀ, ਉੱਥੇ ਮ, ਮ, ਰਹੇ ਉਹ ਦਸ ਬਾਰਾਂ ਦਿਨ ਉੱਥੇ ਰਹਿ ਕੇ ਨਾ, ਫਿਰ ਇਹਦੇ ਬੇਟਾ ਉਹਦਾ ਨੌ ਮਹੀਨੇ ਦਾ ਥਾ, ਉਹ ਟੀਕਾ ਲਵਾਉਣ ਵਾਸਤੇ ਆਏ ਤੇ ਪਿੰਡ ਪੋਲੀਏ ਦਾ।
ਠੀਕ ਹੈ ਜੀ।
ਬਸ ਆ ਕੇ ਪੰਜ ਵਜੇ ਆਏ, ਦੂਏ ਦਿਨ ਰਾਤ ਕਰ ਰਿਹਾ, ਸਾਰਾ ਦਿਨ ਘਰ ਰਿਹਾ, ਬੜਾ ਸੋਹਣਾ ਖੇਡਦਾ, ਉੱਠਦੇ ਰਹੇ, ਖਾਂਦੇ ਪੀਂਦੇ ਰਹੇ। ਪੰਜ ਕੁ ਵਜੇ, ਚਾਰ ਕੁ ਵਜੇ ਉਹਨੇ ਸੋਚਿਆ ਵੀ ਮੈਂ ਆਪਣੇ ਕ- ਅ, ਪੈਂਟਾਂ ਮੁੰਡਾ ਸ਼ਰਟਾਂ ਸ਼ਰਟਾਂ ਲਿਆਵਾਂ ਚਮਕੌਰ ਸਾਹਿਬ ਤੋਂ। ਉਹ ਲੈਣ ਚਲ ਗਿਆ, ਰਸਤੇ 'ਚ ਮੁੰਡਾ ਚ ਟੱਕਰ ਗਿਆ, ਉਹਦੇ ਨਾਲ ਦਾ ਕੋਈ ਦੋਸਤ ਹੈ, ਉਹਨੇ ਉਹ ਨਾਲ ਚੱਲ ਕੇ ਦਾਰੂ ਦੂਰੂ ਹਾਂ, ਉਹ ਮ, ਜਿਹੜੇ ਜਿਹੜੇ ਜਿਹੜਾ ਦੋਸਤ ਨਾ, ਉਹ ਮ, ਪੁਲਿਸ ਨੇ ਚੱਕ ਲਿਆ।
ਪਛਾਣ ਹੋਈ ਜੀ ਵੀ ਬੰਦੇ ਕੌਣ ਨੇ? ਤੁਸੀਂ ਦਰਜ ਕਰਾਈ ਇਸ ਨੂੰ ਲੈ ਕੇ? ਪੁਲਿਸ ਨੇ ਚੱਕ ਲਿਆ, ਪਤਾ ਲੱਗ ਗਿਆ ਬੰਦੇ ਕੌਣ?
ਹਾਂਜੀ, ਪਤਾ ਲੱਗਿਆ ਜੀ।
ਤੇ ਅਧਿਕਾਰੀਆਂ ਦੇ ਨਾਲ, ਜਿਹੜੇ ਫੌਜ ਦੇ ਅਧਿਕਾਰੀ ਨੇ, ਉਹਨਾਂ ਦੇ ਨਾਲ ਤੁਹਾਡਾ ਰਾਬਤਾ ਹੋਇਆ, ਤੁਸੀਂ ਉਹਨਾਂ ਨਾਲ ਸੂਚਿਤ ਕੀਤਾ ਜੀ ਸਾਰੀ?
ਹਾਂਜੀ, ਕੱਲ੍ਹ ਸੂਏ ਸਾਹਿਬ ਸੀ ਸਾਹਿਬ ਨੂੰ ਫੋਨ ਕਰਤਾ, ਉਹਨੇ ਸਾਰੀ ਰਿਪੋਰਟ ਮੰਗਾ ਲਈ।
ਹੂੰ
ਇਸ ਟਾਈਮ ਵੀ ਆਪਣੇ ਅ, ਆਪਣੇ ਫੌਜੀ ਆ ਕੇ, ਆਰਮੀ ਆ ਕੇ ਬੈਠੀ ਹੈ।
ਹੂੰ ਜਿਸ ਤਰ੍ਹਾਂ ਅ, ਮਤਲਬ ਆਰਮੀ ਦੇ ਵਿੱਚ ਤਾਂ ਜੀ ਛੇ ਤਿੰਨ ਮਹੀਨੇ ਬਾਅਦ, ਛੇ ਮਹੀਨੇ ਬਾਅਦ ਲਗਭਗ ਮੈਡੀਕਲ ਹੁੰਦਾ, ਹਰ ਵਿਅਕਤੀ ਦਾ ਪਤਾ ਹੁੰਦਾ ਕਿ ਇਹ ਵਿਅਕਤੀ ਕੀ ਅ, ਕੋਈ ਨਸ਼ਾ ਕਰਦਾ ਨਹੀਂ ਕਰਦਾ, ਉਹ ਸਾਰੀ ਗੱਲ ਪਤਾ ਹੁੰਦਾ।
ਨਹੀਂ, ਉਹ ਸਿਰਫ ਅ, ਮਾੜਾ ਮਾੜਾ ਪੈਗ ਪੁੱਗ ਲਾ ਦਿੰਦਾ, ਦਾਰੂ ਪੀ ਲੈਂਦੇ ਤੇ ਬਾਕੀ ਹੋਰ ਨਸ਼ਾ ਕੋਈ ਨਹੀਂ ਕਰਦਾ ਹੈਗਾ।
ਉਹ ਜ਼ਿਆਦਾਤਰ ਫੌਜ ਦੇ ਵਿੱਚ ਜਿਹੜੇ ਅਧਿਕਾਰੀ ਨੇ ਉਹ ਪੀਂਦੇ ਹੀ ਨੇ?
ਪੀਂਦੇ ਪੀਂਦੇ ਹਾਂ, ਹੋਰ ਕੋਈ ਨਸ਼ਾ ਨਹੀਂ ਹੈਗਾ, ਹੋਰ ਕੋਈ ਨਸ਼ਾ ਨਹੀਂ ਹੈਗਾ ਉਹਨੂੰ।
ਅ, ਬਾਪੂ ਜੀ, ਅ, ਕਿਸ ਤਰ੍ਹਾਂ ਦਾ ਸੁਭਾਅ ਸੀ, ਅ, ਕਿਸ ਤਰ੍ਹਾਂ ਰਹਿੰਦੇ ਸੀ?
ਤੁਹਾਨੂੰ ਉਹਦੇ
ਮਿਲਣਸਾਰ ਜੀ, ਮਿਲਣਸਾਰ, ਮਿਲਣਸਾਰ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਇੱਕਦਮ ਮੈਂ ਕਹਿੰਦਾ ਵੀ ਸਾਡਾ ਤਾਂ ਹੁਣ ਤੱਕ ਨਾ ਸਾਡੇ ਜੀਜਾ ਜੀ ਆ ਇਹ।
ਅ, ਤੁਸੀਂ ਤਾਂ ਸਾਰੇ ਪਹਿਲਾਂ ਤੋਂ ਹੀ ਜਾਣਦੇ ਵੀ ਹੋਵੋਗੇ ਪਿੰਡ ਦੇ ਵੀ ਵੀ ਇਹੋ ਜਿਹਾ ਕੋਈ ਅ,
ਕਦੇ ਇਦਾਂ ਦੀ ਕਦੇ ਹੁੱਲੜਬਾਜੀ ਨਹੀਂ ਕਰਦਾ ਉਹ, ਜਦੋਂ ਆਉਣਾ ਆਪਣੇ ਘਰੇ ਰਹਿਣਾ ਉਹਨਾਂ ਨੇ, ਜ਼ਿਆਦਾ ਬਾਹਰ ਘੁੰਮਣਾ ਫਿਰਨਾ ਨਹੀਂ ਹੈਗਾ।
ਕਿੰਨੇ ਸਾਲ ਹੋ ਗਏ ਸੀ ਬਾਪੂ ਜੀ ਅ, ਉਹਨਾਂ ਨੂੰ ਫੌਜ ਦੇ ਵਿੱਚ ਗਏ?
ਅੱਠ ਸਾਲ ਹੋ ਗਏ।
ਅੱਠ ਸਾਲ ਹੋ ਗਏ।
ਹਾਂ, ਉਹਦੀ ਉਮਰ ਅ, ਅਠਾਈ ਸਾਲ ਦੀ ਇਸ ਟਾਈਮ ਉਮਰ ਹੋਈ ਉਹਦੀ।
ਠੀਕ ਹੈ।
ਹਾਂਜੀ।
ਵੀਹ ਸਾਲ ਦੇ ਮਤਲਬ ਚਲੇ ਗਏ ਸੀ ਫੌਜ ਦੇ ਵਿੱਚ।
ਵੀਹ ਸਾਲ ਭਰਤੀ ਹੋਇਆ ਤਾ ਜੀ ਹਾਂਜੀ।
ਬਹੁਤ ਲਾਇਕ ਬੱਚਾ ਸੀ, ਬਹੁਤ ਲਾਇਕ, ਜਿਹਨੂੰ ਕਹਿੰਦੇ ਆ ਬਹੁਤ ਜ਼ਿਆਦਾ ਲਾਇਕ, ਪੜ੍ਹਿਆ ਲਿਖਿਆ, ਬੀਏ ਕੀਤੀ ਹੋਈ।
ਹਾਂਜੀ, ਚੰਗਾ ਬੰਦਾ।
ਤੇ ਕਿਹੜੀ ਕਿਹੜੀ ਯੂਨਿਟ ਦੇ ਵਿੱਚ ਸੀਗੇ ਕੁਝ?
ਚੌਦਾਂ ਸਿੱਖ ਜੀ, ਚੌਦਾਂ ਸਿੱਖ, ਹਾਂਜੀ।
ਠੀਕ ਹੈ। ਤੇ ਹੁਣ ਪੁਲਿਸ ਨੇ ਕੋਈ ਤੁਹਾਨੂੰ ਉਹ ਦਿੱਤਾ ਜੀ ਕੋਈ ਅ, ਵੀ ਅੱਗੇ ਅਸੀਂ ਕੋਈ ਕਾਰਵਾਈ ਕਰ ਰਹੇ ਹਾਂ, ਕਿਸ ਤਰ੍ਹਾਂ ਦੀ ਕੋਈ ਗੱਲਬਾਤ?
ਉਹਨੇ ਐਫ ਆਈ ਆਰ ਦਰਜ ਕਰ ਲਈ, ਬਾਕੀ ਉਹਨਾਂ ਨੇ ਜਿਹੜਾ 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 ਦੇ ਨਾਲ ਮੁੰਡਾ ਉਹ ਚੱਕ ਲਿਆ ਹੋਇਆ, ਉਹਦੇ ਪਿੱਛੇ ਪੁੱਛ ਕੇ ਪੁੱਛਗਿੱਛ ਕਰਨਗੇ ਜੀ।
ਹਾਂਜੀ।
ਵੀ ਤੁਹਾਨੂੰ ਅ, ਕੀ ਸ਼ੱਕ ਹੈ ਕੋਈ ਵਿੱਚ ਇਸ ਤਰ੍ਹਾਂ ਦਾ ਕੋਈ ਤਰਲ ਪਦਾਰਥ ਪਾ ਕੇ ਕੋਈ ਓਵਰਡੋਜ਼ ਵਗੈਰਾ ਇਦਾਂ ਦੇ ਕੁਝ ਕੀਤਾ ਗਿਆ?
ਇਹ ਸ਼ੱਕ ਜਿਹਾ ਪੈਂਦਾ ਜੀ ਕਿ ਹੁਣ ਰਿਪੋਰਟ ਤੇ ਪਤਾ ਪੋਸਟਮਾਰਟਮ ਹੋ ਗਿਆ, ਬਸ ਸਿਰਫ ਹੁਣ ਤਾਂ ਉਹ ਆ ਰਹੇ, ਦਸ ਮਿੰਟ ਤੱਕ ਘਰ ਪਹੁੰਚ ਜਾਣਾ ਨੇ।
ਪੋਸਟਮਾਰਟਮ ਵਗੈਰਾ ਹੋਇਆ ਜੀ ਕਿਸ ਤਰ੍ਹਾਂ? ਠੀਕ ਹੈ। ਇਸ ਤੋਂ ਬਾਅਦ ਤੁਸੀਂ ਹੋਰ ਵੀ ਕਿਸੇ ਤਰ੍ਹਾਂ ਦੀ ਅੱਗੇ ਅ, ਜਾਂਚ ਚਾਹੁੰਦੇ ਹੋ ਵੀ ਇਸ ਦੇ ਵਿੱਚ ਕੋਈ ਆਰਮੀ ਮੈਡੀਕਲ ਅਫਸਰ ਜਿਹੜੇ ਨੇ ਉਹ ਜਾਂਚ ਕਰਨ?
ਬੈਠੇ ਆ ਫੌਜੀ ਸਾਹਿਬ ਆ ਕੇ ਬੈਠੇ ਸਾਰੇ ਆਰਮੀ ਵਾਲੇ, ਉਹ ਦੇਖਣਗੇ, ਜਿੱਦਾਂ ਕਹਿਣਗੇ ਉਦਾਂ ਕਰ ਲਵਾਂਗੇ ਜੀ।
ਠੀਕ।
ਆਏ ਹੋਏ ਆ।
ਸਾਡੇ ਘਰ ਦਾ ਬੱਚਾ ਗਿਆ, ਹੋਰ ਕਿਸੇ ਦੇ ਘਰ ਦਾ ਬੱਚਾ ਨਾ ਅੱਜ ਜਾਵੇ, ਇਹ ਵਾਸਤੇ ਤਾਂ ਠੱਲ ਪੈਣੀ ਜ਼ਰੂਰੀ ਹੈ, ਬਹੁਤ ਜ਼ਰੂਰੀ ਆ ਬਿਲਕੁਲ।
ਉਂਝ ਜਿਹੜੇ ਹੋਰ ਕੋਈ ਇਸ ਤਰ੍ਹਾਂ ਚਿੱਟੇ ਦਾ ਪ੍ਰਭਾਵ ਹੈਗਾ ਜੀ ਏਰੀਆ ਦੇ ਵਿੱਚ?
ਇੱਥੇ ਬਹੁਤ ਵਿਕ ਰਹੇ।
ਚਿੱਟੇ ਦਾ ਤਾਂ ਬਹੁਤ ਆ ਜੀ। ਚਿੱਟੇ ਦਾ ਇੱਥੇ ਫਤਿਹਪੁਰ, ਖੋਖਰਾਂ, ਚੱਕ, ਟੱਪਰੀਆਂ ਇੱਧਰ ਆਮ ਸ਼ਰੇਆਮ ਵੇਚਦੇ ਫਿਰਦੇ ਆ। ਮੋਰੇ ਭਈਏ ਰੱਖੇ ਹੋਏ ਆ ਵੇਚਣ ਵਾਸਤੇ। ਸਾਡਾ ਪਿੰਡ ਬਚਿਆ ਹੋਇਆ ਫਤਿਹਪੁਰ ਚ ਭਈਆ ਰੱਖਿਆ, ਉਹਨਾਂ ਦੀ ਜ਼ਮਾਨਤ ਹੋ ਗਈ ਸੀ ਪਹਿਲਾਂ ਪਹਿਲਾਂ ਚੱਕ ਲਏ ਤੇ ਪੁਲਿਸ ਨੇ, ਫਿਰ ਜ਼ਮਾਨਤ ਹੋਈ, ਫਿਰ ਉਹਨਾਂ ਨੇ ਫੇਰ ਛਡਾ ਲਏ ਕਿਸੇ ਨੇ, ਫਿਰ ਹੁਣ ਭਈਆ ਮੋਰੇ ਰੱਖਿਆ ਚਿੱਟਾ ਵੇਚਣ ਵਾਸਤੇ। ਭਈਆ ਬਹਾਲ ਦਾ ਮੋਟਰਸਾਈਕਲ ਤੇ ਪਰੇ ਲੈ ਜਾਂਦਾ, ਉੱਧਰ ਤੇ ਚਿੱਟਾ ਦੇ ਕੇ ਭੇਜ ਦਿੰਦਾ।
ਜਨਾਨੀਆਂ ਡੋਲੂ ਚ ਪਾ ਕੇ ਫਿਰੀ ਜਾਂਦੀਆਂ ਵੀ ਇਹ ਜ਼ਿਮੀਂਦਾਰ ਸੋਚਦੇ ਆ ਜਾਂ ਪੁਲਿਸ ਵਾਲੇ ਸੋਚਦੇ ਆ ਵੀ ਇਹ ਚਾਹ ਲੈ ਕੇ ਚੱਲੇ ਜਾਂ ਦੁੱਧ ਲੈ ਕੇ ਚੱਲੇ ਆ ਜਾਂ ਪਾਣੀ ਲੈ ਕੇ ਚੱਲੇ ਆ। ਇਸ ਕਰਕੇ ਉਹ ਜਨਾਨੀਆਂ ਨੂੰ ਰੋਕਦੇ ਨਹੀਂ, ਜਾਂਦੇ ਆ ਜਦ ਜ਼ਮਾਨਤ ਹੋ ਕੇ ਘਰ ਆ ਜਾਂਦੇ। ਇਹਦਾ ਕੋਈ ਪਾ ਨਹੀਂ ਹੈਗਾ। ਜਾਂ ਤਾਂ ਉਸ ਬੰਦੇ ਦੇ ਹੱਥ ਪੈ ਹੱਥ ਵੱਢੇ ਜਾਣ, ਜਿਹੜਾ ਕਰਦਾ ਇਹ ਨਸ਼ੇ ਦਾ ਕੰਮ, ਉਹਦੇ ਹੱਥ ਵੱਢੇ ਜਾਣ ਤਾਂ ਫਾਇਦਾ, ਜਾਂ ਉਹਨੂੰ ਗੋਲੀ ਛੂਟ ਹੋ ਜਾਏ, ਬਸ ਗੱਲਾਂ ਹੀ ਦੋ ਆ ਜੀ।
ਪਰਿਵਾਰ ਦੇ ਵਿੱਚ ਬੱਚੇ ਹੈਗੇ ਨੇ, ਬੱਚ-
ਨਾਲੇ ਉਹਨੂੰ ਪਤਾ ਲੱਗ ਜਾਵੇ ਵੀ ਹਾਂ ਬਈ ਇਹ ਮੈਨੂੰ ਸਜ਼ਾ ਇਸ ਬਿਮਾਰੀ ਤੇ ਮਿਲੀ ਤੀ।
ਗੱਡੀਆਂ 'ਚ ਲਿਆਂਦੇ ਆ ਰਾਤ ਨੂੰ, ਰਾਤ ਨੂੰ ਗੱਡੀਆਂ 'ਚ ਲਿਆਂਦੇ ਆ, ਪੁਲਿਸ ਨੂੰ ਕੋਈ ਸੁਰਤ ਨਹੀਂ ਹੈ। ਇਹ ਡੱਲੇ ਚੌਂਕੀ ਵਾਲੇ ਤਾਂ ਬਿਲਕੁਲ ਨਹੀਂ ਕਰ ਰਹੇ, ਕਿਉਂ ਸਾਡੇ ਏਰੀਏ 'ਚ ਵਿਕ ਰਿਹਾ, ਡੱਲਾ ਚੌਂਕੀ ਪੈਂਦੀ ਹੈ। ਠੀਕ ਹੈ। ਹਾਂ ਹਾਂਜੀ।
ਤਾਂ ਇਹ ਜਿਹੜੇ ਪਰਿਵਾਰਕ ਮੈਂਬਰ ਸੀ ਜਾਂ ਪਿੰਡ ਦੇ ਜਿਹੜੇ ਕਰੀਬੀ ਸੀ, ਉਹਨਾਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਈ, ਉਹਨਾਂ ਦੇ ਦਾਦਾ ਜੀ ਨਾਲ ਗੱਲਬਾਤ ਕਰਵਾਈ ਆ।
ਸਹੁਰਾ ਸਾਹਿਬ ਆ ਉਹਨਾਂ ਦੇ, ਉਹਨਾਂ ਨਾਲ ਵੀ ਕਰ ਲਓ ਗੱਲ।
ਤੇ- ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੋਰ ਉਹਨਾਂ ਦੇ ਸਹੁਰਾ ਸਾਹਿਬ ਹੈਗੇ ਨੇ। ਬਾਪੂ ਜੀ, ਕੀ ਲੱਗਦਾ ਕਿ ਇਹ ਘਟਨਾ ਕਿਉਂ ਵਾਪਰੀ, ਕਿਵੇਂ ਵਾਪਰੀ ਜੀ?
ਇਹ ਤਾਂ ਜੀ ਬਸ ਕੁਦਰਤ ਨਾਲ ਚਾਂਸ ਇਹਦਾ ਕਰਿਆ, ਚਿੱਟੇ ਵਾਲੇ ਨੇ ਚਾਂਸ ਕਰਿਆ ਸਾਰਾ ਜਿੰਨਾ ਕਰਿਆਗਾ। ਭੁਲੇਖੇ ਨਾਲ ਚਿੱਟੇ ਵਾਲੇ ਨਾਲ ਲੈ ਗਏ, ਲਿਜਾ ਕੇ ਇੱਥੋਂ ਇੱਕ ਮੁੰਡਾ ਲੈ ਕੇ ਗਿਆ ਇਹਨੂੰ ਤੇ ਦੂਜੇ ਅੱਗੇ ਬਿਠਾ ਬਠੂ ਛੱਡੇ ਸੀਗੇ ਤੇ ਧੋਖਾ ਹੀ ਹੋਇਆ ਇਹਦੇ ਸ਼ਾਇਦ ਸ਼ਰੇਆਮ ਲਿਜਾ ਕੇ। ਬਸ ਉਹਨੂੰ ਐਸੀ ਵੀ ਇਹਨਾਂ ਕੋਲੇ ਪੈਸਾ ਹੈਗਾ, ਪੈਸੇ ਦੇ ਕਰਕੇ ਲੈ ਕੇ ਗਏ ਉਹ। ਇਹ ਥੋੜ੍ਹਾ ਜਿਹਾ ਭੋ- ਭੋਲਾ ਸੀ ਫੌਜੀ ਥੋੜ੍ਹਾ ਜਿਹਾ ਬਈ ਆ ਉਹ ਹਾਂ ਇਹ ਗਰੀਬਾਂ ਦੇ ਰਹਿਮ ਬਾਹਲਾ ਕਰਦਾ ਸੀ। ਉਹਨੇ ਆਖਿਆ ਗਰੀਬ ਮੁੰਡਾ ਆਪਾਂ ਵਗ ਚੱਲਦੇ, ਕੋਈ ਟੈਨਸ਼ਨ ਨਹੀਂ। ਰਾਹ 'ਚ ਕਿਤੇ ਉਹ ਕਹਿਣ ਲੱਗੇ ਵੀ ਸਾਨੂੰ ਸ਼ਰਾਬ ਸ਼ਰੂਬ ਲੈ ਦਿਓ, ਉਹਨੇ ਮਾੜੀ ਮੋਟੀ ਲੈ ਕੇ ਦੇ ਦਿੱਤੀ। ਉਹ ਤੋਂ ਬਾਅਦ ਉਹ ਬੇਈਮਾਨ ਹੋ ਗਿਆ, ਪੈਸੇ ਦੇਖ ਲਏ ਬਸ। ਉਹਨਾਂ ਨੇ ਮਾਰਿਆ ਇਹ, ਤਿੰਨ ਚਾਰ ਬੰਦਿਆਂ ਨੇ ਮਾਰਿਆ, ਇਹ ਧੋਖੇ ਨਾਲ ਮਾਰਿਆ ਹੈਗਾ। ਇਹ ਮੇਰਾ ਜਵਾਈ ਹੈਗਾ, ਮੇਰੀ ਗੁੜੀਆ, ਇੱਕ ਛੋਟਾ ਜਿਹਾ ਬੱਚਾ ਹੈਗਾ ਅੱਠ ਕੁ ਸਾਲ ਦਾ ਮੁੰਡਾ ਹੈ।
ਠੀਕ ਹੈ।
ਹਾਂ ਜੀ, ਬਸ ਸਾਰੇ ਪਰਿਵਾਰ ਦਾ ਬੁਰਾ ਹਾਲ ਹੋ ਰਿਹਾ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹ ਫੈ- ਸਹੀ ਹੋਣਾ ਚਾਹੀਦਾ ਹੈਗਾ ਸਾਰਾ ਕੰਮ।
ਆਰਮੀ ਤੋਂ ਵੀ ਕਿਸੇ ਤਰ੍ਹਾਂ ਦੀ ਜਾਂਚ ਚਾਹੁੰਦੇ ਹੋ ਕਿ ਆਰਮੀ ਇਸ ਦੇ ਵਿੱਚ ਕੋਈ?
ਹਾਂ, ਆਰਮੀ ਦਾ ਵੀ ਅਸੀਂ ਚਾਹੁੰਦੇ ਵੀ ਆਰਮੀ ਵੀ ਮਾੜਾ ਮੋਟਾ ਇਹਨਾਂ ਪੂਰਾ ਸਹਿਯੋਗ ਦੇਵੇ, ਇਹਨਾਂ ਨੂੰ ਸਾਰਾ ਹੀ ਸਹਿਯੋਗ ਦੇਵੇ। ਆਰਮੀ ਆਈ ਹੋਈ ਹੈ, ਹਾਂ, ਅਸੀਂ ਉਹ ਵੀ ਸਹਿਯੋਗ ਦੇਣਗੇ, ਯੂਨਿਟ ਦੇ ਮੁੰਡੇ ਆ ਰਹੇ ਨੇਗੇ, ਹਾਂ, ਉਹਨਾਂ ਨੂੰ ਸਹਿਯੋਗ ਕਰਦੇ ਹਾਂ। ਸਰਕਾਰ ਤੋਂ ਵੀ ਸਹਿਯੋਗ ਮੰਗਦੇ ਹਾਂ ਵੀ ਇਹਨਾਂ ਦੇ ਸਿਰ 'ਤੇ ਹੱਥ ਰੱਖਣ, ਇਹਨਾਂ ਦਾ ਜਿੱਥੋਂ ਤੱਕ ਵੀ ਹੁੰਦਾ ਵੱਧ ਤੋਂ ਵੱਧ ਫੈਸਲਾ ਕਰਨ, ਠੀਕ ਕਰਨ ਇਹ, ਠੀਕ ਹੈ ਨਾ? ਜਿਹੜਾ ਐਡਾ ਵੱਡਾ ਧੋਖਾ ਕਰਿਆ ਇੱਕ ਫੌਜੀ ਨੌਜਵਾਨ ਆਰਮੀ ਦੇ ਨਾਲ, ਐਡਾ ਧੋਖਾ ਤਾਂ ਬਹੁਤ ਗੱਲ ਮਾੜੀ ਆ। ਫਿਰ ਰਹੂ ਕੌਣ ਜਦੋਂ ਚਿੱਟੇ ਵਾਲੇ ਐਂ ਚਿਮਟਣ ਲੱਗ ਗਏ ਹਰ ਇੱਕ ਨੂੰ? ਚਿੱਟੇ ਵਾਲੇ ਜਦੋਂ ਐਂ ਚਿਮਟਣ ਲੱਗ ਗਏ, ਮਾਰਨ ਲੱਗ ਗਏ, ਫੌਜੀਆਂ ਨੂੰ ਮਾਰਨ ਲੱਗ ਗਏ।
ਫੌਜੀਆਂ ਦੇ ਵਿੱਚ ਤਾਂ ਇਹ ਬੜਾ ਸਟ੍ਰਿਕਟ ਰੂਲ ਆ, ਤਿੰਨ ਮਹੀਨੇ ਬਾਅਦ, ਛੇ ਮਹੀਨੇ ਬਾਅਦ ਉਹਨਾਂ ਦਾ ਮੈਡੀਕਲ ਹੁੰਦਾ, ਹਰ ਬੰਦੇ ਦਾ ਉਹਨਾਂ ਨੂੰ ਪਤਾ ਹੁੰਦਾ ਕਿਹੜਾ ਬੰਦਾ ਕੀ ਕਰਦਾ ਕੀ ਨਹੀਂ ਕਰਦਾ।
ਨਹੀਂ ਜੀ, ਇਸ ਬੰਦੇ ਦਾ ਸਾਨੂੰ ਪਤਾ ਹੀ ਹੈ ਸਾਡੇ
ਜੇ ਪਿੱਛੇ ਪਿੱਛੇ ਤੋਂ ਜੇ ਕੋਈ ਕਰਦਾ ਹੈ, ਜੇ ਕਿਸੇ ਦਾ ਬੈਕਗ੍ਰਾਉਂਡ ਇਹੋ ਜਿਹਾ
ਮੈਡੀਕਲ ਹੁੰਦੀ ਹੈ ਜੀ, ਮੈਡੀਕਲ ਹੁੰਦਾ ਫੌਜ, ਮੈਂ ਵੀ ਆਰਮੀ ਚੋਂ ਆਇਆ ਜੀ, ਮੈਡੀਕਲ ਹੁੰਦਾ। ਹਾਂ ਜੀ, ਮੈਡੀਕਲ ਹੁੰਦਾ, ਉਹ ਇਹ ਨਹੀਂ ਨਾ ਕਰ ਸਕਦਾ ਜੀ ਉੱਥੇ ਹਰ
ਬਿਲਕੁਲ ਹੀ ਚਿੱਟਾ ਤੇ ਖਾਂਦਾ ਹੀ ਨਹੀਂ ਸੀ, ਕਿਉਂ ਸਾਡੇ ਵਿਆਹਿਆ ਹੋਇਆ ਸੀਗਾ, ਮੇਰਾ ਜਵਾਈ ਹੈ, ਮੇਰੀ ਗੁੜੀਆ ਮੈਨੂੰ ਦੱਸ ਦਿੰਦੀ ਚਿੱਟਾ ਚੁੱਟਾ ਚਿੱਟਾ ਚੁੱਟਾ ਪੀਂਦੇ ਨਹੀਂ ਸੀ, ਝਾਕਦੇ ਨਹੀਂ ਚਿੱਟੇ ਕੰਨੀ ਤਾਂ। ਹਾਂ, ਚਿੱਟਾ ਚੁੱਟਾ ਨਹੀਂ ਪੀਂਦਾ ਸੀਗਾ, ਇਹ ਤਾਂ ਧੋਖਾ ਹੀ ਹੋਇਆ ਇਹਦੇ ਨਾਲ ਬਸ। ਹਾਂ ਹਾਂ ਹਾਂ, ਇਹੀ ਗੱਲ ਹੈਗੀ। ਇਸੇ ਬਾਰੇ ਅਸੀਂ ਤੁਹਾਨੂੰ ਕਹਿੰਦੇ ਵੀ ਮੇਰੇ ਦੋਹਤੇ ਦਾ, ਮੇਰੀ ਧੀ ਦਾ, ਇਹ ਪਰਿਵਾਰ ਦਾ ਖਿਆਲ ਰੱਖੇ ਸਰਕਾਰ, ਕਿੰਨੀ ਵੀ ਤਿਆਰ ਹੋਵੇ।
ਪੰਦਰਾਂ ਹਜ਼ਾਰ ਰੁਪਈਆ ਤਾਂ ਜਦ ਉਹਦੇ ਨਿਕਲਿਆ ਬਟੂਆ ਜੇਬ ਚੋਂ ਤਾਂ ਗਿਆਰਾਂ ਸੌ ਰੁਪਈਆ ਦਾ।
ਮਤਲਬ ਜਿਹੜੇ ਬੰਦੇ ਸੀ ਉਹਨਾਂ ਨੇ ਪੈਸੇ ਵੀ ਕੱਢੇ?
ਪੈਸੇ ਵੀ ਕੱਢੇ ਆ, ਗਿਆਰਾਂ ਸੌ ਰੁਪਈਆ ਛੱਡਿਆ ਸਿਰਫ, ਹੋਰ I card ਨਹੀਂ ਛੇੜਿਆ, ਲਾਇਸੈਂਸ ਨਹੀਂ ਛੇੜਿਆ, ਕੋਈ ਚੀਜ਼ ਨਹੀਂ ਛੋੜੀ, ਮਿਲਟਰੀ ਦੇ ਪ੍ਰੂਫ ਨਹੀਂ ਛੇੜੇ, ਕੁਛ ਨਹੀਂ ਛੇੜਿਆ, ਗੱਡੀ ਵੀ ਨਹੀਂ ਛੇੜੀ, ਬਸ ਉੱਥੇ ਮਾਰ ਕੇ ਨਿਕਲ ਗਏ ਬਸ ਉਹ ਆਪਣਾ ਕੰਮ ਕਰਕੇ। ਆ ਉਹਦੇ ਫਾਦਰ ਸਾਹਿਬ ਆ, ਇਹਨਾਂ ਨਾਲ ਵੀ ਗੱਲ ਕਰ ਲਓ।
ਹਾਂਜੀ, ਕੀ ਤੁਹਾਨੂੰ ਕੀ ਲੱਗਦਾ ਕਿ ਕੀ ਹੁਣ ਕਾਰਵਾਈ ਹੋਣੀ ਚਾਹੀਦੀ ਹੈ ਇਸ ਦੇ ਵਿੱਚ ਅੱਗੇ?
ਜਿਹੜਾ ਮੁੰਡਾ ਹੈਰੀ ਆ ਤਾਂ ਅਮਰ ਸਿੰਘ ਟੱਪਰੀਆਂ ਦਾ, ਉਹਦਾ ਪਰਿਵਾਰ ਬੰਨਿਆ ਚਾਹੀਦਾ, ਹਰ ਇੱਕ ਉਹਦਾ ਮੈਂਬਰ ਬੰਨਿਆ ਹੋਣਾ ਚਾਹੀਦਾ।
ਠੀਕ ਹੈ, ਠੀਕ ਹੈ,
ਹੱਥ ਬੰਨ੍ਹ ਕੇ ਮੇਰੀ ਬੇਨਤੀ ਆ। ਨੰਬਰ ਦੂਆ, ਡੱਲਾ ਚੌਂਕੀ ਜਿਹੜੀ ਆ, ਇਸ ਟਾਈਮ ਥਾਣੇਦਾਰ, ਐਸ ਐਚ ਓ ਆ, ਮੁਨਸ਼ੀ, ਹੌਲਦਾਰ ਆ, ਉਹਨਾਂ ਉੱਪਰ ਸਖਤ ਕਾਰਵਾਈ ਕਰੀ ਜਾਣੀ ਚਾਹੀਦੀ ਹੈ। ਉਹ ਬਿਲਕੁਲ ਇਸ ਚੀਜ਼ ਨੂੰ ਫੋਲੋ ਨਹੀਂ ਕਰ ਰਹੇ। ਆਮ ਪਬਲਿਕ ਨੂੰ, ਰੇਤੇ ਵਾਲੇ ਨੂੰ ਘੇਰ ਲਿਆ, ਉਹਦੇ ਪੈਸੇ ਲੈ ਲਏ, ਮੋਟਰਸਾਈਕਲ ਖੇਤਾਂ 'ਚ ਉਹਨਾਂ ਦੇ ਪੈਸੇ ਲੈ ਲਏ, ਉਹ ਗੱਲ ਵੱਖਰੀ ਆ। ਚਿੱਟੇ ਵਾਲਿਆਂ ਨੂੰ ਪਤਾ ਵੀ ਇਹ ਕਿਹੜਾ ਲੱਗਿਆ, ਉਹਨੂੰ ਮੁੰਡੇ ਨੂੰ ਘੇਰਦੇ ਨੇ ਹੈਗੇ। ਉਹ ਡੇਲੀ ਮੁੰਡਾ ਲੰਘਦਾ ਤਾ।
ਅੱਛਾ ਜੀ।
ਹਾਂਜੀ, ਮੈਂ ਉਹਦੇ ਘਰਾਂ ਗਿਆ ਕੱਲ੍ਹ ਸਵੇਰੇ, ਪੁੱਛਿਆ, ਉਹ ਕਹਿੰਦਾ ਜੋ ਕਰਨਾ ਕਰ ਲਓ। ਉਹਦਾ ਬਾਪ ਵੀ ਬੋਲਿਆ, ਉਹਦੇ ਘਰ ਦੇ ਵੀ ਬੋਲੇ ਮੈਨੂੰ ਗਲਤ।
ਤਾਂ ਲਗਾਤਾਰ ਜੋ ਪਰਿਵਾਰਕ ਮੈਂਬਰ ਨੇ ਤੇ ਜਾਂ ਜਿਹੜੇ ਰਿਸ਼ਤੇਦਾਰ ਨੇ ਜਾਂ ਪਿੰਡ ਦੇ ਕਰੀਬੀ ਜੋ ਵੀ ਹੈਗੇ ਨੇ, ਉਸ ਲਗਾਤਾਰ ਜੋ ਚਿੱਟੇ ਜੋ ਵੇਚਣ ਵਾਲੇ ਨੇ ਜਾਂ ਜਿਨ੍ਹਾਂ ਦੇ ਸਾਫ਼ ਤੌਰ ਦੇ ਉੱਤੇ ਇਸ ਘਟਨਾ ਦੇ ਵਿੱਚ ਇਨਵੋਲਵਮੈਂਟ, ਉਹਨਾਂ ਦੇ ਉੱਤੇ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚਮਕੌਰ ਸਾਹਿਬ।